ਮਰਨ ਵਰਤ ਨਾਲ ਕੁਝ ਨਹੀਂ ਨਿਕਲਦਾ ਹੁੰਦਾ, ਚਾਹੇ ਫੇਰੂ ਮਾਨ ਬੈਠਾ, ਚਾਹੇ ਕੋਈ ਬੈਠਾ। ਸਾਡੇ ਕੰਨਿਓ ਕੋਈ ਹਿੰਡ ਨਹੀਂ, ਸਾਡੇ ਕੰਨਿਓ ਕੋਈ ਹਕਾਰ ਨਹੀਂ। ਅਸੀਂ ਹੁਣ ਵੀ ਯਤਨ ਕਰਦੇ ਹਾਂ ਏਕਤਾ ਹੋ ਜੇ।
ਤੁਹਾਨੂੰ ਲੱਗਦਾ ਵੀ ਉਧਰੋਂ ਕੋਈ ਹਿੰਡ ਹੈ?
ਮੇਰਾ ਖਿਆਲ ਹੈ ਇਹ ਪੰਧੇਰ ਵੱਲੋਂ ਹੈ, ਦੂਜੇ ਪਾਸੋਂ ਨਹੀਂ ਹੈ।
ਪੰਧੇਰ ਤੁਹਾਡੇ ਨਾਲ ਤੁਰਨ ਨੂੰ ਤਿਆਰ ਹੋਇਆ?
ਉਹ ਮੀਟਿੰਗ 'ਚ ਹੀ ਨਹੀਂ ਆਏ, ਫਿਰ ਉੱਥੇ ਕਿਵੇਂ ਜਾ ਸਕਦੇ ਹਾਂ ਅਸੀਂ? ਐ ਕਿਵੇਂ ਜਾ ਜਾਊ?
ਕਹਿੰਦੇ ਮੀਟਿੰਗਾਂ ਦਾ ਦੌਰ ਖਤਮ ਹੋ ਗਿਆ। ਤੁਹਾਨੂੰ ਇੱਕ ਗੱਲ ਕਹਿਣਾ ਕਿ ਸਿੱਧਾ ਇੱਥੇ ਆਓ।
ਜੇ ਜੰਗ ਚੱਲਦੀ ਹੁੰਦੀ ਹੈ ਕਿ ਵੱਡੇ ਜਨਰਲ ਮੀਟਿੰਗ ਕਰਦੇ ਨਹੀਂ ਵੀ ਜੰਗ ਜੰਗ ਕਿੱਥੇ ਜੇ ਖੜੀ ਆ, ਕਿਹੜੇ ਤਰੀਕੇ ਦਾ ਹਮਲਾ ਕਰਨਾ ਹੈਗਾ। ਜੇ ਅਸੀਂ ਮੀਟਿੰਗ ਹੀ ਨਹੀਂ ਕਰਾਂਗੇ, ਫਿਰ ਸਾਡੀ ਫੌਜ ਕੀ ਕਰ ਲੂਗੀ? ਕਮਾਲ ਦੀ ਗੱਲ ਹੈ ਕਿ ਮੀਟਿੰਗਾਂ ਦਾ ਸਮਾਂ ਨਹੀਂ ਰਿਹਾ। ਮੀਟਿੰਗਾਂ ਦਾ ਸਮਾਂ ਤਾਂ ਉਹਨਾਂ ਡੰਗ ਲਹੂਗਾ ਕਿਵੇਂ?
ਤੁਹਾਨੂੰ ਤਾਂ ਖਾਸ ਕਰਕੇ ਟਰੋਲ ਕੀਤਾ ਜਾ ਰਿਹਾ, ਤੁਹਾਡੀਆਂ ਤਸਵੀਰਾਂ ਵੀ ਲੱਗ ਰਹੀਆਂ ਨੇ ਕਿ ਕਿਉਂ ਨਹੀਂ ਪਹੁੰਚ ਰਹੇ, ਗੱਲਾਂ ਬਹੁਤ ਵੱਡੀਆਂ ਕਰਦੇ ਆ ਪਰ ਉੱਥੇ ਜਾਂਦੇ ਨਹੀਂ।
ਕਰਕੇ ਟਰੋਲ ਕੀਤਾ ਜਾਂਦਾ।
ਕੀ ਲੱਗਦਾ ਫਿਰ ਉਹਨਾਂ ਲੋਕਾਂ ਨੂੰ ਹੁਣ ਇਕੱਠਾ ਕਿਵੇਂ ਕਰੋਗੇ ਜਿਹੜੇ ਤੁਹਾਨੂੰ ਭੰਡ ਰਹੇ ਆ, ਤੁਹਾਨੂੰ ਇਹ ਕਹਿ ਰਹੇ ਆ ਕਿ ਤਾਂ ਜਾਂਦੇ ਤਾਂ ਹੈ ਨਹੀਂ, ਤਾਂ ਹੁਣ ਡਰ ਕੇ ਘਰਾਂ ਦੇ ਵਿੱਚ ਬੈਠੇ ਆ ਜਾਂ ਉੱਥੋਂ ਮੋਰਚਾ ਵੇਚ ਆਏ, ਇੰਨੇ ਪੈਸੇ ਲੈ ਕੇ, ਬਹੁਤ ਤਰ੍ਹਾਂ ਦੇ ਸਵਾਲ ਤੁਹਾਡੇ ਤੇ ਵੀ ਆ ਰਹੇ ਆ।
ਪਿਛਲੇ ਦਿਨ ਤੁਹਾਡਾ ਹੋਟਲ ਜਿਹਾ ਹੀ ਮਸ਼ਹੂਰ ਹੋਇਆ ਸੀ ਇੱਕ ਵੀ, ਕਹਿੰਦੇ ਰੁਲਦੂ ਮਾਨਸਾ, ਉਹ ਮਿਲਿਆ ਤੁਹਾਨੂੰ?
ਉਹ ਤਾਂ ਮੈਂ ਇਹਨੂੰ ਦਿੱਤਾ, ਸੰਯੁਕਤ ਕਿਸਾਨ ਮੋਰਚੇ ਨੂੰ ਦਾਨ ਕਰਤਾ, ਉਹਨਾਂ ਨੂੰ ਦਿੱਤਾ ਸਾਰਾ। ਸਰਕਾਰ ਦੀ ਅਸੀਂ ਗੋਡੀ ਲਵਾਈ ਦੇਵਾਂਗੇ, ਛੱਡਦੇ ਨਹੀਂ, ਚਾਹੇ ਉਹ ਮੋਦੀ ਹੋਵੇ ਚਾਹੇ ਕੋਈ ਹੋਵੇ। ਦੂਸਰਾ ਹੈਗਾ ਜਿਹੜਾ ਖਰੜਾ ਨਵਾਂ ਆਇਆ, ਮਤਲਬ ਮੋਦੀ ਨੇ ਹੁਣ ਗਲ ਪਾਤਾ ਇਹਨਾਂ ਦੇ, ਜਿਵੇਂ ਬੁੜੇ ਤੋਂ ਕੰਮ ਨਾ ਹੋਵੇ ਤੇ ਮੁੰਡੇ ਦੇ ਗਲ ਪਾ ਦੇ। ਜੇ ਬੁੜਾ ਨਹੀਂ ਕੁਛ ਕਰ ਸਕਦਾ ਫਿਰ ਮੁੰਡਾ ਕੀ ਕਰ ਲੂਗਾ? ਜੇ ਗੱਲ ਨੂੰ ਆਪਾਂ ਗੱਲ ਕਰ ਲਈਏ, ਉਹ ਖਰੜਾ ਸੀ ਬਿਲਕੁਲ ਪੰਜਾਬ 'ਚ ਲਾਗੂ ਹੋਣ ਹੀ ਨਹੀਂ ਦਿੰਦੇ ਹੋਵੇ। ਜਿਹੜਾ ਇਹ ਸੁਭ ਸ਼ਗਨ ਹੈ, ਚਾਹੇ ਅਸੀਂ ਦੋ ਹਜ਼ਾਰ ਵੀਹ ਦੇ ਵਿੱਚ ਅੰਦੋਲਨ ਲੜਿਆ ਸੀਗਾ, ਪਰ ਉਦੋਂ ਉਗਰਾਹਾਂ ਸਾਹਿਬ ਅੱਡ ਪ੍ਰੋਗਰਾਮ ਦਿੰਦੇ ਹੁੰਦੇ ਦਿੰਦੇ ਮੁਕਾਬਲੇ ਤੇ ਵੱਡੀ ਜਥੇਬੰਦੀ ਆ, ਬਹੁਤ ਜ਼ਿਆਦਾ ਜ਼ੋਰ ਲਾ ਕੇ ਆਪਦਾ ਕੰਮ ਕਰਦੀ, ਪਰ ਮੀਟਿੰਗਾਂ ਸਾਡੇ ਨਾਲ ਬਹਿੰਦੇ ਸੀ, ਚਾਹੇ ਪੰਜਾਬ 'ਚ ਹੁੰਦੀਆਂ ਸੀਆਂ ਚਾਹੇ ਦਿੱਲੀ ਮੀਟਿੰਗਾਂ ਹੁੰਦੀਆਂ ਸੀ।
ਹਾਂ ਹੂੰ ਜੀ ਹਾਂ ਹੂੰ ਹੂੰ
ਇਹ ਅੱਜ ਸੁਭ ਸ਼ਗਨ ਹੈ ਵੀ ਅਸੀਂ ਕਾਫੀ ਚਿਰ ਬਾਅਦ ਜਿਹੜੇ ਇੱਕ ਪਲੇਟਫਾਰਮ ਤੇ ਆ ਗਏ ਤੇ ਸਰਕਾਰ ਦੀ ਅਸੀਂ ਗੋਡੀ ਲਵਾਈ ਦੇਵਾਂਗੇ, ਛੱਡਦੇ ਨਹੀਂ, ਚਾਹੇ ਉਹ ਮੋਦੀ ਹੋਵੇ ਚਾਹੇ ਕੋਈ ਹੋਵੇ। ਇਹ ਮੈਂ ਪਹਿਲੀ ਗੱਲ ਇਹ ਕਹਿੰਦਾ ਵੀ ਠੀਕ ਹੋਇਆ ਇਹ।
ਅੱਜ ਦੇ ਇਕੱਠ ਦਾ ਮਕਸਦ ਕੀ ਸੀ? ਮਕਸਦ ਕੀ ਸੀ?
ਮੈਂ ਕਿਹਾ ਸਾਡਾ ਦੋ ਤੀਗੇ, ਇੱਕ ਤਾਂ ਚੱਲ ਰਿਹਾ ਅੰਦੋਲਨ,
ਹੂੰ
ਹੂੰ ਹੂੰ
ਉਸ ਅੰਦੋਲਨ ਦੀ ਹਮਾਇਤ ਵੀ ਮਤਲਬ ਸੈਂਟਰ ਸਰਕਾਰ ਮੰਨੇ, ਡੱਲੇਵਾਲ ਦਾ ਵਰਤ ਖੁਲਾਵੇ, ਲੀਡਰ ਮਸਾਂ ਬਣਦਾ, ਜੇ ਸਾਡੇ ਲੀਡਰ ਦਾ ਕੋਈ ਜਾਨੀ ਮਾਲੀ ਨੁਕਸਾਨ ਹੋ ਗਿਆ ਤਾਂ ਸਾਡਾ ਲੋਕਾਂ ਦਾ ਵੱਡਾ ਨੁਕਸਾਨ। ਪਹਿਲੀ ਗੱਲ ਸਾਡੀ ਇਹ ਹੈ। ਦੂਸਰਾ ਹੈਗਾ ਜਿਹੜਾ ਖਰੜਾ ਨਵਾਂ ਆਇਆ, ਮਤਲਬ ਮੋਦੀ ਨੇ ਹੁਣ ਗਲ ਪਾਤਾ ਇਹਨਾਂ ਦੇ, ਜਿਵੇਂ ਬੁੜੇ ਤੋਂ ਕੰਮ ਨਾ ਹੋਵੇ ਤੇ ਮੁੰਡੇ ਦੇ ਗਲ ਪਾ ਦੇ। ਜੇ ਬੁੜਾ ਨਹੀਂ ਕੁਛ ਕਰ ਸਕਦਾ ਫਿਰ ਮੁੰਡਾ ਕੀ ਕਰ ਲੂਗਾ? ਜੇ ਗੱਲ ਨੂੰ ਆਪਾਂ ਗੱਲ ਕਰ ਲਈਏ, ਉਹ ਖਰੜਾ ਸੀ ਬਿਲਕੁਲ ਪੰਜਾਬ 'ਚ ਲਾਗੂ ਹੋਣ ਹੀ ਨਹੀਂ ਦਿੰਦੇ ਹੋਵੇ। ਅਸੀਂ ਰਾਏ ਕਰਕੇ ਹਰਿਆਣਾ ਸਰਕਾਰ ਕਰਨ ਨੂੰ ਕੋਸ਼ਿਸ਼ ਕਰੂਗੀ ਤਾਂ ਹਰਿਆਣਾ ਦੀ ਅਸੀਂ ਮਦਦ ਕਰਾਂਗੇ। ਜੇ ਕਿਤੇ ਭਾਰਤ ਦੇ ਸਾਡੇ ਪੰਜਾਬ ਦੇ ਕਿਸਾਨਾਂ ਦੀ ਲੀਡਰਾਂ ਦੀ ਕਿਤੇ ਵੀ ਲੋੜ ਹੋਊਗੀ, ਅਸੀਂ ਖਰੜੇ ਨੂੰ ਲਾਗੂ ਨਹੀਂ ਹੋਣ ਦੇਵਾਂਗੇ, ਉੱਥੇ ਜਾ ਕੇ ਉਹਦਾ ਵਿਰੋਧ ਕਰਾਂਗੇ।
ਤੁਸੀਂ ਸਮਰਥਨ ਦੀ ਗੱਲ ਕਰਦੇ ਹੋ, ਤੁਸੀਂ ਕਹਿੰਦੇ ਹੋ ਕਿ ਅੱਜ ਸਮਰਥਨ ਦੇ ਲਈ ਇਕੱਠ ਰੱਖਿਆ ਗਿਆ, ਪਰ ਉਹ ਕਹਿੰਦੇ ਨੇ ਕਿ ਸਮਰਥਨ ਦੇ ਲਈ ਇਕੱਠ ਨਹੀਂ, ਸਮਰਥਨ ਦੇ ਲਈ ਸਾਡੇ ਕੋਲੇ ਆਓ, ਜਿਹੜਾ ਇਕੱਠ ਆ ਉਹ ਇੱਥੇ ਵਧਾਓ, ਫਿਰ ਸਮਰਥਨ ਮੰਨਾਂਗੇ।
ਮੇਰਾ ਖਿਆਲ ਹੈ ਵੀ ਬਹੁਤ ਅਸੀਂ ਪਹਿਲਾਂ ਵੀ ਯਤਨ ਕੀਤੇ ਵੀ ਮੋਰਚਾ ਦੁਬਾਰੇ ਇਕੱਠਾ ਹੋ ਜੇ। ਤੁਹਾਡੇ ਸਾਹਮਣੇ ਸਾਨੂੰ ਉਹਨਾਂ ਨੇ ਪੰਧੇਰ ਨੇ ਚਿੱਠੀ ਕੱਢੀ, ਅਸੀਂ ਕਿਹਾ ਵੀ ਠੀਕ ਹੈ। ਅਸੀਂ ਸਾਡੇ ਜਿਹੜੇ ਛੇ ਲੀਡਰ ਨੇ, ਅਸੀਂ ਛੇ ਦੇ ਛੇ ਲੀਡਰ ਭੇਜੇ ਵੀ ਜਾਓ ਉਹਨਾਂ ਨਾਲ ਮੀਟਿੰਗ ਕਰੋ।
ਪਰ ਹੁਣ ਤੁਸੀਂ ਆਪੇ ਸਿਆਣੇ ਹੋ, ਇਹਨੇ ਮਤਲਬ ਡੱਲੇਵਾਲ ਸਾਹਿਬ ਨੇ ਆਪਦਾ ਕੋਈ ਲੀਡਰ ਨਹੀਂ ਭੇਜਿਆ ਕਿ ਆਉਣਾ ਹੀ ਚਾਹੀਦਾ ਮੀਟਿੰਗ ਦੇ ਵਿੱਚ। ਗੱਲ ਬਣੇ ਨਾ ਬਣੇ, ਜਦੋਂ ਮੀਟਿੰਗ 'ਚ ਹੀ ਨਹੀਂ ਆਊਗਾ ਫਿਰ ਸਾਡੇ ਉੱਥੇ ਜਾਣ ਤੇ ਕਿਵੇਂ ਖੁਸ਼ ਹੋ ਜਾਊਗਾ, ਕਿਵੇਂ ਵਗ ਜਾਂਗੇ? ਮੀਟਿੰਗ ਤਾਂ ਆਉਂਦਾ ਨਾ, ਇੱਕ ਜਨਰਲ ਸਕੱਤਰ ਆ ਜਾਂਦਾ, ਕੋਈ ਛੋਟਾ ਲੀਡਰ ਆ ਜਾਂਦਾ, ਉਹ ਮੀਟਿੰਗ 'ਚ ਹੀ ਨਹੀਂ ਆਏ, ਫਿਰ ਉੱਥੇ ਕਿਵੇਂ ਜਾ ਸਕਦੇ ਅਸੀਂ? ਐਂ ਕਿਵੇਂ ਜਾ ਜਾਊ?
ਪਰ ਉਹ ਪਰ ਉਹ ਕਹਿੰਦੇ ਨੇ ਕਿ ਮੀਟਿੰਗਾਂ ਦਾ ਦੌਰ ਨਹੀਂ ਰਿਹਾ ਹੁਣ, ਕਹਿੰਦੇ ਮੀਟਿੰਗਾਂ ਦਾ ਦੌਰ ਖਤਮ ਹੋ ਗਿਆ।
ਮੁਕਾਬਲੇ ਲੜ ਲੜਦੇ ਆ।
ਤੁਹਾਨੂੰ ਇੱਕ ਗੱਲ ਕਹਿੰਦੇ ਕਿ ਸਿੱਧਾ ਇੱਥੇ ਆਓ, ਕਹਿੰਦੇ ਮੀਟਿੰਗਾਂ ਦਾ ਦੌਰ ਹੀ ਨਹੀਂ ਰਿਹਾ ਹੁਣ, ਕੋਟ ਕਾਕਾ ਕੋਟੜਾ ਕਹਿੰਦੇ ਨੇ ਇਹ ਗੱਲ।
ਸਰਕਾਰ ਤੋਂ ਕੀ ਮੰਗਦੇ ਆ? ਸਰਕਾਰ ਤੋਂ ਮੀਟਿੰਗ ਹੀ ਮੰਗਦੇ ਆ, ਮੋਦੀ ਤੋਂ ਮੀਟਿੰਗ ਹੀ ਮੰਗਦੇ ਆ, ਖੇਤੀਬਾੜੀ ਮੰਤਰੀ ਤੋਂ ਮੀਟਿੰਗ ਹੀ ਮੰਗਦੇ ਆ, ਸੈਂਟਰ ਦੇ ਤੋਂ, ਪੰਜਾਬ ਵਾਲੇ ਮੰਤਰੀਆਂ ਤੋਂ, ਮੁੱਖ ਮੰਤਰੀ ਤੋਂ ਮੀਟਿੰਗ ਹੀ ਮੰਗਦੇ ਆ। ਬਿਨਾਂ ਮੀਟਿੰਗ ਤੋਂ ਕਿਵੇਂ ਹੱਲ ਹੋ ਜਾਊਗਾ? ਮੈਂ ਪਹਿਲਾਂ ਕਹਿ ਕੇ ਆ, ਅੰਦੋਲਨ ਲੜਨ ਤੋਂ ਪਹਿਲਾਂ ਸੱਠ ਮੀਟਿੰਗਾਂ ਹੋਈਆਂ ਤੇ ਜੋ ਦੋ ਹਜ਼ਾਰ ਵੀਹ ਦੇ ਵਿੱਚ ਚਾਲੂ ਕੀਤਾ ਸੀਗਾ, ਤੇ ਜੇ ਅਸੀਂ ਮੀਟਿੰਗ ਨਹੀਂ ਕਰਾਂਗੇ ਇਹੀ ਤਾਂ ਸਾਡਾ ਨੁਕਸਾਨ ਹੈ। ਅੱਠ ਦਿਨਾਂ 'ਚ ਕੀ ਕੀ ਜਿੱਤਿਆ ਸੀ, ਕੀ ਕਮਾਇਆ? ਮੀਟਿੰਗ ਸਾਡੀ ਚੌਥੇ ਦਿਨ ਹੋਣੀ ਚਾਹੀਦੀ ਹੈ। ਜੇ ਜੰਗ ਚੱਲਦੀ ਹੁੰਦੀ ਹੈ ਕਿ ਵੱਡੇ ਜਨਰਲ ਮੀਟਿੰਗ ਕਰਦੇ ਨਹੀਂ ਵੀ ਜੰਗ ਕਿੱਥੇ ਜੇ ਖੜੀ ਆ, ਕਿਹੜੇ ਤਰੀਕੇ ਦਾ ਹਮਲਾ ਕਰਨਾ ਹੈਗਾ। ਜੇ ਅਸੀਂ ਮੀਟਿੰਗ ਹੀ ਨਹੀਂ ਕਰਾਂਗੇ ਫਿਰ ਸਾਡੀ ਫੌਜ ਕੀ ਕਰ ਲੂਗੀ? ਕਮਾਲ ਦੀ ਗੱਲ ਹੈ ਕਿ ਮੀਟਿੰਗਾਂ ਦਾ ਸਮਾਂ ਨਹੀਂ ਰਿਹਾ। ਮੀਟਿੰਗਾਂ ਦਾ ਸਮਾਂ ਤੋਂ ਡੰਗ ਲਹੂਗਾ ਕਿਵੇਂ? ਮੀਟਿੰਗਾਂ ਤਾਂ ਕਰਕੇ ਸਾਡਾ ਸਾਰਾ ਡੰਗ ਲਹੂਗਾ। ਇਹੀ ਗੱਲ ਹੈ।
ਕੀ ਲੱਗ ਕੀ ਲੱਗਦਾ ਹੈ? ਮਤਲਬ ਅ, ਡੱਲੇਵਾਲ ਸਾਹਿਬ ਮ- ਮਰਨ ਵਰਤੇ ਨੇ, ਤੁਸੀਂ ਪਹਿਲਾਂ ਵੀ ਕਿਹਾ ਸੀ ਕਿ ਮਰਨ ਵਰਤ ਤੇ ਇਸ ਤਰੀਕੇ ਨਾਲ ਸਹੀ ਨਹੀਂ ਹੈ, ਹੁਣ ਵੀ ਤੁਸੀਂ ਮੰਨਦੇ ਹੋ ਬਿਆਨ ਤੇ ਉਸ ਤੇ ਤੇ ਕਾਇਮ ਹੋ ਆਪਦੇ ਤੇ?
ਮੇਰਾ ਖਿਆਲ ਹੈ ਮੋਰਚੇ ਨੇ ਕਿਹਾ ਵੀ ਥੋੜ੍ਹਾ ਜਿਹਾ ਬਚ ਕੇ ਬੋਲਣਾ।
ਠੀਕ ਹੈ।
ਮੈਂ ਪਹਿਲਾਂ ਵੀ ਇੱਥੇ ਬੋਲਿਆ ਵੀ ਮੈਂ ਹੁਣ ਵੀ ਹੱਕ 'ਚ ਹੈਗਾ ਕੋਈ ਬੰਦਾ ਮਰਨ ਵਰਤ ਤੇ ਬੈਠੇ। ਮਰਨ ਵਰਤ ਨਾਲ ਕੁਛ ਨਹੀਂ ਨਿਕਲਦਾ ਹੁੰਦਾ, ਚਾਹੇ ਫੇਰੂ ਮਾਨ ਬੈਠਾ ਚਾਹੇ ਕੋਈ ਬੈਠਾ, ਸਾਡਾ ਲੀਡਰ ਦਾ ਨੁਕਸਾਨ ਹੁੰਦਾ। ਹੁਣ ਵੱਡਾ ਨੁਕਸਾਨ ਹੋ ਜੂ ਜੇ ਡੱਲੇਵਾਲ ਦਾ, ਮਤਲਬ ਕੋਈ ਜਾਨੀ ਨੁਕਸਾਨ ਹੋ ਜਾਂਦਾ, ਲੀਡਰ ਸੇਧ ਹੀ ਬਣ ਜਾਂਦਾ ਹੈਗਾ। ਮੇਰਾ ਖਿਆਲ ਹੈ ਹਜੇ ਵੀ ਉਹ ਗਰੁੱਪ ਨੂੰ, ਉਹ ਦੋਨਾਂ ਨੂੰ, ਜਥੇਬੰਦੀਆਂ ਨੂੰ ਦੁਬਾਰੇ ਉਹਤੇ ਵਿਚਾਰ ਕਰਨੀ ਚਾਹੀਦੀ ਹੈ। ਦੂਜੇ ਯਤਨਾਂ ਨਾਲ ਸਰਕਾਰ ਤੇ ਦਬਾਅ ਪਾ ਲਾਂਗੇ। ਮਰਨ ਵਰਤ ਕੋਈ ਸਾਡਾ ਹੱਲ ਨਹੀਂ ਹੈਗਾ, ਮਰਨ ਵਰਤ ਨਾਲ ਅੰਦੋਲਨ ਫਸ ਜਾਂਦਾ।
ਜਿਵੇਂ ਤੁਸੀਂ ਗੱਲ ਕਰੀ ਆ ਕਿ ਉਹ ਮੀਟਿੰਗ ਦੇ ਵਿੱਚ ਬੁਲਾਇਆ, ਮੀਟਿੰਗ ਦੇ ਵਿੱਚ ਆਏ ਨਹੀਂ, ਮੀਟਿੰਗ ਦੇ ਨਾਲ ਹੱਲ ਹੋਣਗੇ, ਫਿਰ ਹਿੰਡ ਕਿਹੜੀ ਗੱਲ ਦੀ ਆ? ਤੁਹਾਨੂੰ ਕੀ ਲੱਗਦਾ ਕਿ ਹਿੰਡ ਕਿਹੜੀ ਗੱਲ ਦੀ ਹਿੰਡ ਫੜੀ ਬੈਠੇ ਆ?
ਅਸੀਂ ਤਾਂ ਕੋਈ ਹਿੰਡ ਨਹੀਂ ਫੜੀ, ਅਸੀਂ ਤਾਂ ਉਹਨਾਂ ਨੇ ਚਿੱਠੀ ਕੱਢੀ, ਨਾਲ ਦੀ ਨਾਲ ਮੀਟਿੰਗ ਸੱਦੀ। ਨਾ ਪਹਿਲਾਂ ਹਿੰਡ ਫੜੀ ਆ, ਨਾ ਹੁਣ ਹਿੰਡ ਫੜਨੀ ਹੈ। ਆਹ ਦੇਖੋ ਉਗਰਾਹਾਂ ਸਾਹਿਬ ਨੇ ਕਿੰਨਾ ਵਧੀਆ ਸੋਚਿਆ ਕਿ ਸਾਰੇ ਸਾਨੂੰ ਇਕੱਠੇ ਕਰ ਲੈ, ਇਕੱਠੇ ਹੋ ਕੇ ਦੁਬਾਰੇ। ਕੋਈ ਐ ਨਹੀਂ ਸੋਚਿਆ ਵੀ ਕੋਈ ਵੱਡੀ ਛੋਟੀ ਜਥੇਬੰਦੀ ਹੈ, ਸਾਰਿਆਂ ਨੂੰ ਸਮਾਂ ਬੋਲਣ ਦਾ ਮਿਲਿਆ। ਸਾਡੇ ਕੰਨਿਓ ਕੋਈ ਹਿੰਡ ਨਹੀਂ, ਸਾਡੇ ਕੰਨਿਓ ਕੋਈ ਹਕਾਰ ਨਹੀਂ। ਅਸੀਂ ਹੁਣ ਵੀ ਯਤਨ ਕਰਦੇ ਹਾਂ ਏਕਤਾ ਹੋ ਜੇ। ਕੱਲ੍ਹ ਨੂੰ ਚੌਵੀ ਤਰੀਕ ਨੂੰ ਸਾਡੀ ਮੀਟਿੰਗ ਹੈ, ਦੁਬਾਰੇ ਉਹਦੇ 'ਚ ਕੀ ਮਸਲਾ ਸੋਚਿਆ ਜਾਂਦਾ ਦੁਬਾਰੇ ਸੋਚਾਂਗੇ।
ਤੁਹਾਨੂੰ ਲੱਗਦਾ ਵੀ ਉਧਰੋਂ ਕੋਈ ਹਿੰਡ ਹੈ?
ਮੇਰਾ ਖਿਆਲ ਹੈ ਇਹ ਪੰਧੇਰ ਵੱਲੋਂ ਹੈ, ਦੂਜੇ ਪਾਸੋਂ ਨਹੀਂ ਹੈ।
ਦੂਜੇ
ਪੰਧੇਰ ਪੰਧੇਰ ਤੁਹਾਡੇ ਨਾਲ ਤ- ਤੁਰਨ ਨੂੰ ਤਿਆਰ ਹੋਇਆ ਵਾ ਹੁਣ?
ਪੰਧੇਰ ਚਲੋ ਮੀਟਿੰਗ ਤਾਂ ਆਇਆ ਨਾ, ਤੁਰਨ ਨਾ ਤੁਰਨਾ ਜਾਂ ਤੁਰਨਾ ਉਹ ਅਗਲੀ ਗੱਲ ਹੈ, ਮੀਟਿੰਗ 'ਚ ਆਉਣਾ ਸਭ ਸੋਚ ਸਕਣਾ।
ਹੂੰ ਹੂੰ ਹੂੰ
ਕੀ ਗੱਲ ਗੱਲਬਾਤ ਫਿਰ ਪੰਧੇਰ ਹੋਰਾਂ ਦੇ ਨਾਲ ਮੀਟਿੰਗ 'ਚ ਹੋਈ?
ਨਹੀਂ, ਮੈਂ ਹੈ ਨਹੀਂ ਉਹ ਮੀਟਿੰਗ, ਸਾਡੀ ਛੇ ਮੈਂਬਰੀ ਕਮੇਟੀ, ਉੱਥੇ ਕੀ ਗੱਲ ਤੇ ਉਹਨਾਂ ਨੂੰ ਪਤਾ ਹੈ।
ਅੱਛਾ, ਇੱਕ ਗ- ਇੱਕ ਗੱਲ ਇਹ ਪ੍ਰਧਾਨ ਜੀ, ਮਤਲਬ ਜਿਵੇਂ ਹੁਣ ਨਵੇਂ ਕਾਨੂੰਨ ਜਾਂ ਜਿਸ ਤਰੀਕੇ ਨਾਲ ਦੁਬਾਰਾ ਤੁਸੀਂ ਕਹਿੰਦੇ ਆ ਕਿ ਸੂਬਾ ਸਰਕਾਰਾਂ ਤੇ ਸਿੱਟ ਦਿੱਤੀ ਹੈ ਗੱਲ, ਕੀ ਲਾਗੂ ਹੋਣ ਦੇ ਦਿਓਗੇ ਤੁਸੀਂ ਉਹ?
ਸਵਾਲ ਹੀ ਨਹੀਂ ਪੈਦਾ, ਚਾਹੇ ਜਾਨਾਂ ਲਾਉਣੀਆਂ ਪਈਆਂ ਲਾਗੂ ਨਹੀਂ ਹੋਣ ਦਿੰਦੇ, ਚਾਹੇ ਮਰਨਾ ਪਏ ਸਾਨੂੰ, ਬਿਲਕੁਲ ਲਾਗੂ ਨਹੀਂ ਹੋਣ ਦੇਵਾਂਗੇ।
ਹੂੰ
ਇਹਦਾ ਸਵਾਲ ਹੀ ਨਹੀਂ ਪੈਦਾ ਪੰਜਾਬ ਸਰਕਾਰ ਲਾਗੂ ਕਰ ਦੂਗੀ, ਜਮਾ ਨਹੀਂ ਕਰਨ ਦੇਵਾਂਗੇ ਕੁਛ ਵੀ ਲੱਗੇ ਸਾਡਾ।
ਹੂੰ ਹੂੰ
ਪਰ ਲੋਕ ਕਿਸ ਤਰ੍ਹਾਂ ਦੇ ਨਾਲ ਤੁਰਨਗੇ? ਕਿਉਂਕਿ ਜੇਕਰ ਹੁਣ ਸੋਸ਼ਲ ਮੀਡੀਆ ਦੀ ਗੱਲ ਕਰੀਏ ਜਾਂ ਆਮ ਲੋਕਾਂ ਦੇ ਵਿੱਚ ਗੱਲ ਕਰੀਏ ਤਾਂ ਉਦੋਂ ਵੀ ਇਹੀ ਕਿਹਾ ਜਾ ਰਿਹਾ ਜਿਹੜੇ ਆਗੂ ਹਾਲੇ ਤੱਕ ਉਹ ਬਾਰਡਰਾਂ ਤੇ ਨਹੀਂ ਪਹੁੰਚੇ, ਉਹਨਾਂ ਨੂੰ ਭੰਡਿਆ ਜਾ ਰਿਹਾ, ਕਹਿੰਦੇ ਨੇ ਕਿ ਇਹ ਕਿਉਂ ਨਹੀਂ ਉੱਠ ਰਹੇ।
ਤੁਹਾਨੂੰ ਤਾਂ ਖਾਸ ਕਰਕੇ ਟਰੋਲ ਕੀਤਾ ਜਾਂਦਾ।
ਤੁਹਾਨੂੰ ਤਾਂ ਖਾਸ ਕਰਕੇ ਟਰੋਲ ਕੀਤਾ ਜਾ ਰਿਹਾ, ਤੁਹਾਡੀਆਂ ਤਸਵੀਰਾਂ ਵੀ ਲੱਗ ਰਹੀਆਂ ਨੇ ਕਿ ਇਹ ਕਿਉਂ ਨਹੀਂ ਪਹੁੰਚ ਰਹੇ, ਗੱਲਾਂ ਬਹੁਤ ਵੱਡੀਆਂ ਕਰਦੇ ਆ ਪਰ ਉੱਥੇ ਜਾਂਦੇ ਨਹੀਂ। ਕੀ ਲੱਗਦਾ ਫਿਰ ਉਹਨਾਂ ਲੋਕਾਂ ਨੂੰ ਹੁਣ ਇਕੱਠਾ ਕਿਵੇਂ ਕਰੋਗੇ ਜਿਹੜੇ ਤੁਹਾਨੂੰ ਭੰਡ ਰਹੇ ਆ, ਤੁਹਾਨੂੰ ਇਹ ਕਹਿ ਰਹੇ ਆ ਕਿ ਤਾਂ ਜਾਂਦੇ ਤਾਂ ਹੈ ਨਹੀਂ, ਤਾਂ ਹੁਣ ਡਰ ਕੇ ਘਰਾਂ ਦੇ ਵਿੱਚ ਬੈਠੇ ਆ, ਜਾਂ ਉੱਥੋਂ ਮੋਰਚਾ ਵੇਚ ਆਏ, ਇੰਨੇ ਪੈਸੇ ਲੈ ਕੇ, ਬਹੁਤ ਤਰ੍ਹਾਂ ਦੇ ਸਵਾਲ ਤੁਹਾਡੇ ਤੇ ਵੀ ਆ ਰਹੇ ਆ।
ਮੈਨੂੰ ਇਕੱਲੇ ਨੂੰ ਕਹਿੰਦੇ, ਨਾਲੇ ਗਰਾਹਾਂ ਨੂੰ ਕਹਿੰਦੇ ਨਾ ਮੈਨੂੰ ਕਹਿੰਦੇ ਨੇ, ਤੇ ਦੋ ਬੰਦੇ ਸੀ ਸੱਚ ਬੋਲਦੇ ਆ।
ਬਿਲਕੁਲ ਦੋਨਾਂ ਹੀ।
ਹੂੰ
ਹਰ ਇੱਕ ਬੰਦਾ ਸੱਚ ਗੱਲ ਬੋਲ ਨਹੀਂ ਸਕਦਾ, ਚਾਹੇ ਗਾਲਾਂ ਝੱਲ ਲਾਂਗੇ, ਸੱਚ ਬੋਲਣੋਂ ਨਹੀਂ ਹਟਾਂਗੇ, ਕੋਈ ਪਰਵਾਹ ਨਹੀਂ।
ਹੂੰ ਹੂੰ
ਉਹ ਗਾਲਾਂ ਵੀ ਮੇਰਾ ਖਿਆਲ ਹੈ ਵਰਕਰ ਕਿਸਾਨ ਨਾ ਕੱਢਦੇ ਹੁਣ। ਭਾਰਤੀ ਜਨਤਾ ਪਾਰਟੀ ਦਾ ਵੀਹ ਹਜ਼ਾਰ ਉਹ ਸੈੱਲ ਬਣਾਇਆ ਹੋਇਆ ਕੋਈ, ਉਹ ਜੇ ਕਿਹੜਾ ਗਾਲ ਕੱਢ ਵੀਹ ਹਜ਼ਾਰ ਗਾਲ ਨਿਕਲ ਜਾ, ਅਸੀਂ ਉਹਨਾਂ ਦੇ ਗਾਲਾਂ ਤੋਂ ਕੋਈ ਡਰਦੇ ਨਹੀਂ।
ਹੂੰ ਆ ਪਿਛਲੇ ਦਿਨ ਤੁਹਾਡਾ ਹੋਟਲ ਜਿਹਾ ਹੀ ਮਸ਼ਹੂਰ ਹੋਇਆ ਸੀ ਇੱਕ ਵੀ, ਕਹਿੰਦੇ ਰੁਲਦੂ ਮਾਨਸਾ, ਉਹ ਮਿਲਿਆ ਤੁਹਾਨੂੰ?
ਉਹ ਤਾਂ ਮੈਂ ਇਹਨੂੰ ਦਿੱਤਾ, ਸੰਯੁਕਤ ਕਿਸਾਨ ਮੋਰਚੇ ਨੂੰ ਦਾਨ ਕਰਤਾ, ਉਹਨਾਂ ਨੂੰ ਦਿੱਤਾ ਸਾਰਾ।
ਉਹਨਾਂ ਉਹਨਾਂ ਲੋਕਾਂ ਨੂੰ ਕਿਵੇਂ ਸਮਝਾਓਗੇ ਜਿਹੜੇ ਕਹਿੰਦੇ ਨੇ ਕਿ ਉਹ ਬੈਠੇ ਆ, ਹਜੇ ਆ ਨਹੀਂ ਰਹੇ ਘਰਾਂ ਦੇ ਵਿੱਚ, ਪਤਾ ਨਹੀਂ ਕਿਉਂ ਬੜੇ ਬੈਠੇ, ਉਹਨਾਂ ਨੂੰ ਕਿਵੇਂ ਸਮਝਾਓਗੇ?
ਪਰ ਇਸ ਕਿਉਂ ਨਹੀਂ ਮੰਨਦੀ? ਕਦੋਂ ਬੈਠਿਆ ਛੇ ਪ੍ਰੋਗਰਾਮ ਜੀਰੀ ਵੇਲੇ ਕਰ ਲਏ, ਅੱਜ ਕਰੀ ਜਾਂਦੇ ਆਗੇ, ਲੜੀ ਜਾਂਦੇ ਆਗੇ। ਲੜਨ ਦੇ ਤਰੀਕੇ ਅੱਡੋ ਅੱਡੀ ਨੇ ਵੀ ਕਿਹੜੇ ਤਰੀਕੇ ਨਾਲ ਲੜਨਾ, ਇਹ ਅੱਡੋ ਅੱਡੀ ਤਰੀਕੇ ਨੇ। ਇਹੋ ਜਿਹਾ ਅੰਦੋਲਨ ਨਹੀਂ ਛੇੜਾਂਗੇ ਜੇ ਸਾਡਾ ਅੰਦੋਲਨ ਫਸ ਜੇ।